ਤੇ ਗੁਰੂ ਰਵਿਦਾਸ ਜੀ ਦੇ ਨਾਮ ਦੇ ਜੈਕਾਰੇ ਹਮੇਸ਼ਾ ਲੱਗਦੇ ਰਹਿਣਗੇ ਤੇ ਹਰ ਦੇ ਨਿਸ਼ਾਨ ਹਮੇਸ਼ਾ ਝੂਲਦੇ ਰਹਿਣਗੇ।
ਗੱਲਬਾਤ ਕੀਤੀ ਗਈ, ਉਹਨਾਂ ਨੂੰ ਵੀ ਕਿਹਾ ਵੀ ਆਪਾਂ ਜਿਹੜਾ ਸਮਾਜ ਦੇ ਨਾਲ ਪੰਗਾ ਨਾ ਲਈਏ, ਕਿਉਂਕਿ ਸਾਰਿਆਂ ਦੀ ਆਸਥਾ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਹੈਗੀ ਹੈ ਤੇ ਸਾਰਾ ਸਮਾਜ ਚਾਹੁੰਦਾ ਵੀ ਆਪਣੇ ਰਹਿਬਰਾਂ ਦਾ ਸਥਾਨ ਹੋਣਾ ਚਾਹੀਦਾ। ਸੋ ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਸਾਡੀ ਸੰਸਥਾ, ਸੋ ਅਸੀਂ ਨੀਂਹ ਪੱਥਰ ਆ ਇੱਥੇ ਰੱਖ ਦਿੱਤਾ ਗਿਆ। ਸੋ ਉਹਦੀ ਸ਼ੁਰੂਆਤ ਵੀ ਜਿਹੜੀ ਆ ਕਾਰਜ ਦੀ ਕਰ ਦਿੱਤੀ ਗਈ ਹੈ ਤੇ ਐਸਐਚਓ, ਡੀਐਸਪੀ ਸਾਹਿਬ ਤੇ ਐਸਐਸਪੀ ਸਾਰਿਆਂ ਧਿਆਨ 'ਚ ਲਿਆਂਦਾ ਵੀ ਜਿਹੜਾ ਕੋਈ ਵੀ ਸ਼ਰਾਰਤ ਕਰੂੰਗਾ ਵੀ ਉਹਦੇ ਉੱਪਰ ਫਿਰ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਕਰਵਾਈ ਜਾਊਗੀ। ਮੈਂ ਇਹ ਕਹਿੰਦਾ ਵੀ ਹਮੇਸ਼ਾ ਹੀ ਸਮਾਜ ਦੇ ਬੰਦੇ ਜਦੋਂ ਵੀ ਕਿਤੇ ਲੜਾਈ ਹੁੰਦੀ ਆ, ਅੱਜ ਕੱਲ੍ਹ ਦੀ ਦੇਖ ਲੈਣਾ ਜਿੱਥੇ ਹਰ ਦਾ ਨਿਸ਼ਾਨ ਲੱਗ ਗਿਆ ਉੱਥੇ ਤਾਂ ਜਿਹੜੇ ਜਾਤ ਪਾਤ ਆ ਜਾਂ ਆਪਣੇ ਚ ਧੌਣ 'ਚ ਕੀਲਾ ਹੀ ਹੁੰਦਾ, ਫਿਰ ਉਹੀ ਸਿੱਧਾ ਹੀ ਹੁੰਦਾ ਨਾ, ਜਿਹੜਾ ਮੰਨਦਾ ਨਹੀਂ ਉਹਨੂੰ ਧੌਣ 'ਚ ਕੀਲਾ। ਇਹ ਕੱਢ ਕੇ ਅਸੀਂ ਇਹ ਦੇਖਿਆ ਵੀ ਅਸੀਂ ਜੇ ਜਗ੍ਹਾ ਦੇ ਵੀ ਦਿੱਤੀ, ਜੇਕਰ ਮੇਰੀ ਜਗ੍ਹਾ ਹੁੰਦੀ ਹੈ, ਜੇ ਮੇਰਾ ਕਬਜ਼ਾ ਹੁੰਦਾ, ਤੁਸੀਂ ਤੇ ਨਿਸ਼ਾਨ ਸਾਹਿਬ ਲਾਉਂਦੇ, ਮੈਂ ਸਾਰੀ ਛੱਡਣ ਤਿਆਰ। ਮੈਂ ਆਪਣੀ ਜਿਹੜੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਟੀਮ ਜਿਹੜੀ ਇੱਥੇ ਲੋਕਲ ਆ, ਉਹਨਾਂ ਨੂੰ ਕਿਹਾ ਵੀ ਤੁਸੀਂ ਪੰਜ ਹਜ਼ਾਰ ਇੱਟ ਤੇ ਦੋ ਟਰਾਲੀਆਂ ਰੇਤਾ ਦੀਆਂ ਤੇ ਜਿਹੜੇ ਤੀਹ ਬੋਰੇ ਸੀਮੈਂਟ ਦੇ ਦੋ, ਤਾਂ ਜੋ ਆਪਣਾ ਬੇਸ ਤਾਂ ਸ਼ੁਰੂ ਹੋ ਜਾਵੇ। ਤਾਂ
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਨਾ ਪਿਛਲੇ ਕੱਲ ਆਪ ਜੀ ਦੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਸੀ। ਪਿੰਡ ਕੱਤੋਵਾਲ ਦਸੂਹੇ ਦੇ ਨੇੜੇ ਪਿੰਡ ਹੈ ਤੇ ਜ਼ਿਲ੍ਹਾ ਹੁਸ਼ਿਆਰਪੁਰ ਹੈ, ਤੇ ਸਾਡੇ ਬੜੇ ਸਤਿਕਾਰਯੋਗ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪੰਜਾਬ ਪ੍ਰਧਾਨ ਜੱਸੀ ਤੱਲਨ ਜੀ ਪਹੁੰਚੇ ਨੇ ਅੱਜ, ਤੇ ਨਾਲ ਉਹਨਾਂ ਦੀ ਟੀਮ ਸੁਖਦੇਵ ਜੀ, ਦਸੂਹਾ ਪ੍ਰਧਾਨ ਹਰਜਿੰਦਰ ਜੀ ਤੇ ਬਾਕੀ ਜਿਹੜੇ ਮਨੀਸ਼ ਕੋਲ ਜੀ, ਲੱਕੀ ਤੇ ਰੋਕੀ ਜੀ, ਬਾਕੀ ਜਿਹੜੇ ਨਾਲ ਸਾਰੇ ਟੀਮ ਜਿਹੜੇ ਮੈਂਬਰ ਪਹੁੰਚੇ ਨੇ।
ਰੋਕੀ
ਤੇ ਅੱਜ ਇਸ ਮੰਦਿਰ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਹੈ ਤੇ ਨਾਲ ਹੀ ਜਿਹੜਾ ਕੰਮ ਜਲਦੀ ਸ਼ੁਰੂ ਕੀਤਾ ਜਾਏਗਾ। ਸੋ ਗੱਲਬਾਤ ਕਰਦੇ ਹਾਂ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਪ੍ਰਧਾਨ ਜੱਸੀ ਤੱਲਨ ਦੇ ਨਾਲ ਕਿ ਅੱਜ ਤੁਸੀਂ ਇੱਥੇ ਆਏ ਹੋ ਤੇ ਅੱਗੇ ਕੋਈ ਦਿੱਕਤ ਨਾ ਆਵੇ, ਉਹਦੇ ਲਈ ਤੁਸੀਂ ਇੱਥੋਂ ਦੇ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ? ਜੈ ਗੁਰਦੇਵ, ਧੰਨ ਗੁਰਦੇਵ ਜੀ।
ਸੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਅੱਜ ਸਾਡੇ ਬਹੁਤ ਸਤਿਕਾਰਯੋਗ ਸਰਪੰਚ ਸਾਹਿਬ ਜੋ ਕਤੋਵਾਲ ਕਤੋਵਾਲ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ, ਸਮੁੱਚੀਆਂ ਦੀ ਪੰਚਾਇਤ ਦੀ ਜਿਹੜੀ ਸਾਰੀ ਪੰਚਾਇਤ ਮੈਂਬਰ ਸਮਾਨ ਅਤੇ ਨਗਰ ਦੇ ਸਾਰੇ ਪਿੰਡ ਦੇ ਸਾਰਿਆਂ ਦਾ ਪਹਿਲਾਂ ਜੀ ਆਇਆਂ ਨੂੰ ਕਹਿੰਦੇ ਆ। ਸੋ ਇਹ ਸਥਾਨ ਦੇ ਉੱਪਰ ਪਿੰਡ ਦੇ ਇਸ ਪਿੰਡ ਨੇ ਵੀ ਕਾਫੀ ਚਿਰ ਤੋਂ ਮੰਗ ਸੀ ਵੀ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਗੁਰੂ ਘਰ ਆ ਸਾਡੇ ਪਿੰਡ 'ਚ ਹੈ ਨਹੀਂ, ਇਹਨਾਂ ਨੂੰ ਲਾਂਭਲੇ ਪਿੰਡਾਂ ਵਿੱਚ ਜਾਣਾ ਪੈਂਦਾ ਸੀ। ਸੋ ਸਰਪੰਚ ਸਾਹਿਬ ਨਾਲ ਤਿੰਨ ਦਿਨ ਤਿੰਨ ਚਾਰ ਦਿਨ ਤੋਂ ਜਿਹੜੀ ਲਗਾਤਾਰ ਗੱਲ ਚੱਲ ਰਹੀ ਸੀ ਵੀ ਇਸ ਪਿੰਡ ਦੇ ਵਿੱਚ ਇਹਨਾਂ ਨੇ WhatsApp ਦੇ ਉੱਪਰ ਕਾਪੀਆਂ ਵੀ ਸਾਰੀਆਂ ਭੇਜੀਆਂ ਸੀ, ਮਤੇ ਦੀ ਕਾਪੀ ਭੇਜੀ ਸੀ, ਜਿਸ ਵਿੱਚ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਆਪਣੀ ਆਪਣੀ ਜਿਹੜੀ ਜਗ੍ਹਾ ਆ ਉਹ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਦੇ ਦਿੱਤੀ ਸੀ।
ਪਰ ਕੁਝ ਕੁ ਲੋਕ ਜਿਹੜੇ ਆਪਣੇ ਆ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਇੱਥੇ ਆ ਕੇ ਪਤਾ ਚੱਲਿਆ ਵੀ ਜਿਹੜੀ ਜਗ੍ਹਾ ਆ, ਉਹ ਲਗਭਗ ਸਤਾਈ ਤੋਂ ਅਠਾਈ ਮਰਲੇ ਜਿਹੜੀ ਜਗ੍ਹਾ ਆ, ਉਹ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਬਣਨੀ ਚਾਹੀਦੀ ਆ। ਤੁਹਾਡੇ ਪਿੱਛੇ ਵੀ ਇੱਕ ਛੋਟਾ ਜਿਹਾ ਇਹਨਾਂ ਨੇ ਬਣਾਇਆ ਆ ਤੇ ਕੁੱਪ ਵੀ ਹੈਗੇ ਆ, ਆ ਪਿੱਛੇ ਇੱਕ ਤੂਤ ਆ। ਸੋ ਉਹ ਬੰਦੇ ਨਾਲ ਵੀ ਗੱਲਬਾਤ ਕੀਤੀ ਗਈ, ਉਹਨਾਂ ਨੂੰ ਵੀ ਕਿਹਾ ਵੀ ਆਪਾਂ ਜਿਹੜਾ ਸਮਾਜ ਦੇ ਨਾਲ ਪੰਗਾ ਨਾ ਲਈਏ, ਕਿਉਂਕਿ ਸਾਰਿਆਂ ਦੀ ਆਸਥਾ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਹੈਗੀ ਹੈ ਤੇ ਸਾਰਾ ਸਮਾਜ ਚਾਹੁੰਦਾ ਵੀ ਆਪਣੇ ਰਹਿਬਰਾਂ ਦਾ ਸਥਾਨ ਹੋਣਾ ਚਾਹੀਦਾ। ਸੋ ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਸਾਡੀ ਸੰਸਥਾ, ਸੋ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਰਹਿਬਰਾਂ ਦਾ ਜਿਹੜਾ ਸਥਾਨ ਆ, ਉਹ ਬਣਨ ਵਿੱਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਸੋ ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਸਰਪੰਚ ਸਾਹਿਬ ਨੂੰ ਵੀ ਵਾਅਦਾ ਕਰਦੇ ਹਾਂ, ਅੱਜ ਜਿਹੜਾ ਨੀਂਹ ਪੱਥਰ ਆ ਇੱਥੇ ਰੱਖ ਦਿੱਤਾ ਗਿਆ, ਸੋ ਉਹਦੀ ਸ਼ੁਰੂਆਤ ਵੀ ਜਿਹੜੀ ਆ ਕਾਰਜ ਦੀ ਕਰ ਦਿੱਤੀ ਗਈ ਹੈ ਤੇ ਐਸਐਚਓ, ਡੀਐਸਪੀ ਸਾਹਿਬ ਤੇ ਐਸਐਸਪੀ ਸਾਰਿਆਂ ਧਿਆਨ 'ਚ ਲਿਆਂਦਾ ਵੀ ਜਿਹੜਾ ਕੋਈ ਵੀ ਸ਼ਰਾਰਤ ਕਰੂੰਗਾ ਵੀ ਉਹਦੇ ਉੱਪਰ ਫਿਰ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਕਰਵਾਈ ਜਾਊਗੀ। ਮੈਂ ਇਹੀ ਕਹਿੰਦਾ ਵੀ ਹਮੇਸ਼ਾ ਹੀ ਸਮਾਜ ਦੇ ਬੰਦੇ ਜਦੋਂ ਵੀ ਕਿਤੇ ਲੜਾਈ ਹੁੰਦੀ ਆ, ਅੱਜ ਕੱਲ੍ਹ ਤੁਸੀਂ ਦੇਖ ਲਓ ਵੀ ਜਿਹੜਾ ਅਦਰ ਕਾਸਟਾਂ ਲੋਕ ਆ ਉਹ ਨਹੀਂ ਹੁਣ ਵਿਘਨ ਪਾਉਂਦੀਆਂ, ਪਰ ਜਦੋਂ ਕਿਤੇ ਦੇਖ ਲਓ ਪੰਜਾਬ ਦੇ ਵਿੱਚ ਹਰ ਕੋਨੇ ਦੇਖਿਆ ਆਪਾਂ, ਇਹ ਆਪਣੇ ਲੋਕ ਜਿਹੜੇ ਆ ਆਪਣੇ ਸਮਾਜ ਦੀ ਲੱਤਾਂ ਖਿੱਚਣ ਨੂੰ ਕਰਦੇ ਆ। ਉਹ ਅਗਲੇ ਹੁਣ ਜਿਹੜੇ ਦੂਸਰੇ ਬੰਦੇ ਆ ਉਹ ਨਹੀਂ ਅੱਗੇ ਆਉਂਦੇ, ਉਹ ਸਾਡੇ ਜਿਹੜੇ ਲੋਕ ਆ ਸਮਾਜ ਦੇ ਲੋਕਾਂ ਨੂੰ ਮੋਹਰੇ ਕਰ ਦਿੰਦੇ ਆ। ਫਿਰ ਵਕੀਲ ਵੀ ਉੱਦਾਂ ਦੇ ਹੁੰਦੇ ਆ ਵੀ ਜਦੋਂ ਪਤਾ ਤੁਹਾਨੂੰ ਗੁਰੂ ਘਰਾਂ ਦਾ ਜਗ੍ਹਾ ਮਸਲਾ ਚੱਲਦਾ, ਆਪਾਂ ਐਵੇਂ ਹੀ ਐਪਲੀਕੇਸ਼ਨ ਲੈ ਕੇ ਕੋਰਟ 'ਚ ਪਾਈ ਜਾਂਦੇ ਆ। ਸੋ ਸੰਵਿਧਾਨ ਨੇ ਵੀ ਇਹੀ ਕਹਿਣਾ ਵੀ ਜਿਹੜੀ ਪੰਚਾਇਤੀ ਜਗ੍ਹਾ ਆ ਜਾਂ ਜਿਹੜੀਆਂ ਸ਼ਾਮਲਾਟਾ ਜਗ੍ਹਾ ਹੁੰਦੀਆਂ, ਪੁਰਾਣੀਆਂ ਜਿਹੜੀਆਂ ਹੁੰਦੀਆਂ, ਜਿਹੜੀਆਂ ਦਿੱਤੀਆਂ ਹੁੰਦੀਆਂ, ਉਹ ਦੇਣੀਆਂ ਕਹਿੰਦੇ ਆ ਪੰਚਾਇਤ ਨੇ ਦੇਣੀਆਂ ਹੁੰਦੀਆਂ। ਵੀ ਚਲੋ ਯਾਰ ਤੁਸੀਂ ਜਿਹੜੇ ਆਪਣੇ ਗਰੀਬਾਂ ਲੋਕਾਂ ਨਾਲ, ਅਸੀਂ ਵੀ ਕਲੋਨੀਆਂ ਪੰਜ ਪੰਜ ਮਰਲੇ ਕਲੋਨੀਆਂ ਕੱਟੀਆਂ ਗਈਆਂ, ਸਾਰਿਆਂ ਨੇ ਦਿੱਤੀਆਂ, ਉਹਨਾਂ ਨੇ ਆਪਣੇ ਘਰ ਬਣਾ ਲਏ। ਇਹ ਤਾਂ ਜੇ ਜਗ੍ਹਾ ਹੀ ਹੈ ਨਹੀਂ, ਹੋਰ ਕਿਹੜੀ ਜਗ੍ਹਾ? ਅੱਜ ਇੱਥੇ ਨਿਸ਼ਾਨ ਸਾਹਿਬ ਵੀ ਝੂਲਦੇ ਆ, ਗੁਰੂ ਰਵਿਦਾਸ ਮਹਾਰਾਜ ਦੇ ਹਰ ਦੇ ਨਿਸ਼ਾਨ ਲੱਗੇ ਆ। ਸੋ ਅੱਜ ਅਸੀਂ ਸਾਰੇ ਮੈਂਬਰ ਸਾਹਿਬਾਨ ਗੁਰੂ ਰਵਿਦਾਸ ਟਾਈਗਰ ਫੋਰਸ ਦੇ, ਸਾਡੇ ਨਾਲ ਦੁਆਬਾ ਪ੍ਰਧਾਨ ਮਨੀਸ਼ ਕੌਲ ਜੀ, ਸਾਡੇ ਲੱਕੀ ਚੰਦਨ ਜੀ, ਸੰਜੇ ਜੀ, ਇੱਥੇ ਦੇ ਰੋ ਘੋਗਰੇ ਤੋਂ ਰੋਕੀ ਜੀ, ਉਹਨਾਂ ਦੀ ਸਮੁੱਚੀ ਟੀਮ, ਸਾਡੇ ਵੇਟਰੀ ਦੇ ਪ੍ਰਧਾਨ ਹਰਜਿੰਦਰ ਬੈਂਸ ਜੀ, ਰਜਿੰਦਰ ਜੀ, ਉਹਨਾਂ ਦੀ ਸਰਪੰਚ ਸਾਹਿਬ ਵੀ ਨਾਲ ਸਾਡੇ ਖੜੇ ਆ। ਤੋ ਨਾਲ ਇੱਕ ਹੋਰ ਸਾਡੇ ਰੇੜ ਪਿੰਡ ਤੋਂ ਸਰਪੰਚ ਸਾਹਿਬ ਵੀ ਮੌਜੂਦਾ, ਉਹ ਵੀ ਪਹੁੰਚੇ ਆ। ਸੋ ਸਾਡੇ ਨਾਲ ਤਾਂ ਜਿਹੜੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਸਰਪੰਚ ਸਾਹਿਬ ਟੀਮ ਹੀ ਬੜੀ ਬਣ ਗਈ ਹੁਣ ਤਾਂ ਸਰਪੰਚਾਂ ਦੀ। ਤੇ ਜਿਹੜੇ ਫੌਜੀਆਂ ਦੀ ਸਭ ਤੋਂ ਵੱਡੀ ਟੀਮ ਗੁਰੂ ਰਵਿਦਾਸ ਟਾਈਗਰ ਫੋਰਸ ਦੀ, ਜਿਹੜੇ ਵੀ ਫੌਜੀ ਜਿਹੜੇ ਆ ਸ਼ਾਮਲ ਹੋਏ ਆ। ਸਾਰੇ ਮੁਸਲਮਾਨ ਭਾਈਚਾਰਾ ਵੀ ਕਹਿੰਦਾ ਸਾਨੂੰ ਅਹੁਦਾ ਦਿਓ, ਕ੍ਰਿਸਚਨ ਭਾਈਚਾਰੇ ਦੇ ਲੋਕ ਵੀ ਕਹਿਣ ਲੱਗ ਪਏ ਯਾਰ ਅਸੀਂ ਗੁਰੂ ਰਵਿਦਾਸ ਟਾਈਗਰ ਫੋਰਸ ਤੁਹਾਡੀ ਜਿਹੜੀ ਆ ਜੁਆਇਨ ਕਰਨੀ ਆ। ਜਿਹੜੀਆਂ ਸਿੱਖ ਜਥੇਬੰਦੀਆਂ, ਜਿਹੜੀਆਂ ਨਿਹੰਗ ਜਥੇਬੰਦੀਆਂ, ਉਹ ਮੈਂਬਰ ਬਣਨ ਨੂੰ ਤਿਆਰ ਆ। ਸੋ ਅਸੀਂ ਵੀ ਚਾਹੁੰਦੇ ਆ ਵੀ ਆਪਣਾ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਸੀ ਬੇਗਮਪੁਰਾ, ਉਹਨੂੰ ਲੈ ਕੇ ਚੱਲਦੇ ਆ ਵੀ ਸਾਰਾ ਸਮੁੱਚਾ ਸਮਾਜ ਦੇ ਲੋਕਾਂ ਨੂੰ ਆਪਾਂ ਨਾਲ ਜੋੜ ਸਕੀਏ।
ਇੱਕ ਇੱਕ ਤੁਹਾਡੇ ਤੁਹਾਨੂੰ ਸਵਾਲ ਹੈ ਵੀ ਜਿਹੜੇ ਅਹ, ਜਿਹੜਾ ਇਹ ਮੰਦਿਰ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਤੇ ਰਸਤੇ ਵਿੱਚ ਜਿਹੜੇ ਕਬਜ਼ੇ ਆ ਜਿਨ੍ਹਾਂ ਲੋਕਾਂ ਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਨੂੰ ਮੈਂ ਪਹਿਲਾਂ ਦੱਸਿਆ ਵੀ ਆਪਣੇ ਗੁਰੂ ਘਰ ਦਾ ਕੰਮ ਚੱਲਦਾ, ਵੀ ਆਪਾਂ ਜਿਹਨੂੰ ਇਹਨੂੰ ਵਿਘਨ ਨਾ ਪਾਈਏ ਸਿਰਫ ਕਿਸੇ ਦੇ ਲੋਕਾਂ ਦੇ ਕਹਿਣ ਤੇ। ਇਹ ਅੱਜ ਨਹੀਂ ਕੱਲ੍ਹ ਨਹੀਂ, ਜੇ ਸਮਾਜ ਆ ਕੇ ਧੱਕਾ ਕਰੂੰਗਾ ਤੇ ਫਿਰ ਲੋਕਾਂ ਨੇ ਕਹਿਣਾ ਯਾਰ ਸਮਾਜ ਦੇ ਆਗੂਆਂ ਨੇ ਕੀਤਾ।
ਤੇ ਆਪਾਂ ਚਾਹੁੰਦੇ ਆ ਵੀ ਤੁਸੀਂ ਸਰਪੰਚ ਸਾਹਿਬ ਵਿਚਾਰਿਆਂ ਦੀ, ਮੈਂ ਇਹਨਾਂ ਨੇ ਇੱਕ ਗੱਲ ਕਹੀ ਸੀ ਵੀ ਯਾਰ ਅਸੀਂ ਅੱਗੇ ਹੋ ਕੇ ਕੰਮ ਕਰਨਾ ਚਾਹੁੰਦੇ ਵੀ ਸਮਾਜ ਦੇ ਉਧਾਰ ਵਾਸਤੇ। ਸਾਨੂੰ ਬੜੀ ਵਧੀਆ ਗੱਲ ਲੱਗੀ ਸਰਪੰਚ ਸਾਹਿਬ ਦੀ ਵੀ ਇਹਨਾਂ ਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਕਹਿੰਦੇ ਵੀ ਅਸੀਂ ਸਮਾਜ ਦੇ ਨਾਲ ਆ, ਅਸੀਂ ਜਿੱਥੇ ਕਿਤੇ ਸਾਡੀ ਸੇਵਾ ਲਾਉਂਗੇ, ਪੰਚਾਇਤੀ ਤੌਰ ਤੇ ਵੀ, ਫਾਈਨੈਂਸ਼ੀਅਲ ਤੌਰ ਤੇ ਵੀ, ਕਿਸੇ ਵੀ ਮਦਦ ਹੋਊਗੀ ਅਸੀਂ ਕਰਨ ਨੂੰ ਤਿਆਰ ਹਾਂ। ਵੀ ਜੇਕਰ ਪੰਚਾਇਤ ਦੇ ਮੁਖੀ ਕਹਿੰਦੇ ਆ, ਪਿੰਡ ਦੇ ਆਦੇ ਬੀਬੀਆਂ ਮਾਤਾਵਾਂ ਸਾਡੇ ਖੜੀਆਂ, ਸਾਰਿਆਂ ਨੂੰ ਖੁਸ਼ੀ ਦੀ ਲਹਿਰ ਆ ਵੀ ਆਪਾਂ ਜੇ ਗੁਰੂ ਘਰ ਬਣਾ ਲਈਏ ਤੇ ਇਹ 'ਚ ਮਾੜਾ ਕੀ ਹੈ। ਪਰ ਐਵੇਂ ਲਾਲਚ ਵਿੱਚ ਲੈ ਕੇ ਇੱਥੇ ਇੰਨੇ ਚਿਰ ਤੋਂ ਤੁਸੀਂ ਜਗ੍ਹਾ ਵਰਤ ਹੀ ਲਈ ਹੈ, ਜੇ ਅੱਜ ਗੁਰੂ ਘਰ ਦੇ ਨਾਂ ਤੇ ਚੱਲ ਗਈ ਤੇ ਆਪਾਂ ਕੀ ਹੋ ਚੱਲਾ ਕਿਤੇ ਉੱਥੇ ਬਣਨਾ ਤਾਂ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਹੀ ਹੈ, ਇਹ ਕਿਹੜਾ ਕੋਈ ਕਬਜ਼ਾ ਕਿਸੇ ਦਾ ਸੰਸਥਾ ਦਾ ਹੋ ਜਾਣਾ ਜਾਂ ਕਿਸੇ ਹੋਰ ਦਾ, ਇਹ ਤੁਹਾਡੇ ਪਿੰਡ ਦਾ ਨਗਰ ਦਾ ਹੀ ਰਹਿਣਾ। ਜੇ ਕਿਤੇ ਪ੍ਰੋਗਰਾਮ ਹੁਣ ਗੁਰਪੁਰਬ ਹੋਣ ਵਾਲਾ ਫਰਵਰੀ 'ਚ ਮਹਾਰਾਜ ਦਾ ਗੁਰਪੁਰਬ ਆਵੇ, ਤੁਸੀਂ ਆਪਣੇ ਪਿੰਡ 'ਚ ਲੋਕਾਂ ਨੂੰ, ਸਾਰੇ ਤੁਹਾਡੇ ਆਲੇ ਦੁਆਲੇ ਪਿੰਡ ਦੇ ਲੋਕ ਇੱਥੇ ਆਇਆ ਕਰੂਗੇ। ਸੋ ਰਸਤਾ ਜਿਹੜਾ ਜਾਂਦਾ ਆ ਉਹ ਵੀ ਇਹਦੇ ਵਿੱਚ ਸੁਧਾਰ ਜਿਹੜੀ ਐਮਐਲਏ ਸਾਹਿਬ ਨੂੰ ਕਵਾਂਗੇ, ਮਿਨਿਸਟਰ ਸਾਹਿਬ ਨੂੰ ਕਵਾਂਗੇ ਵੀ ਇੱਥੇ ਤੁਸੀਂ ਇਸ ਗੁਰੂ ਘਰ ਨੂੰ ਵੀ ਜਿਹੜਾ ਫਾਈਨੈਂਸ਼ੀਅਲ ਤੌਰ ਤੇ ਜਿਹੜਾ ਫੰਡ ਦਿਓ ਤਾਂ ਜੋ ਵਧੀਆ ਇਹਦਾ ਸੁੰਦਰੀਕਰਨ ਕਰ ਸਕੀਏ, ਜੋ ਜਲਦੀ ਕਾਰਜ ਹੋਵੇ।
ਔਰ
ਸੋ ਮੈਂ ਇਹਨਾਂ ਨੂੰ ਵੀ ਜਿਹੜਾ ਦੋ ਦਿਨ ਦਾ ਸਮਾਂ ਦਿੰਦਾ ਵੀ ਇਹ ਦੋ ਦਿਨ ਦੇ ਵਿੱਚ ਵਿੱਚ ਜਿਹੜੀਆਂ ਵੀ ਆਪਣੀਆਂ ਜਗ੍ਹਾ ਇਹ ਆਪਣੀ ਜਗ੍ਹਾ ਲੈ ਕੇ ਕਿਤੇ ਹੋਰ ਪਾਸੇ ਚੱਲ ਜਾਣ। ਸੋ ਜੇਕਰ ਦੋ ਦਿਨਾਂ 'ਚ ਇਹਨਾਂ ਨੇ ਜਗ੍ਹਾ ਨਹੀਂ ਖਾਲੀ ਕੀਤੀ ਤੇ ਵੱਡੇ ਪੱਧਰ ਤੇ ਫਿਰ ਸਾਰਿਆਂ ਦੇ ਉੱਪਰ ਜਿਹੜਾ ਕਾਰਵਾਈ ਵੀ ਕੀਤੀ ਜਾਊਗੀ। ਇੱਥੇ ਦਸੂਹੇ ਦੇ ਵਿੱਚ ਜਿਹੜਾ ਵੱਡੇ ਪੱਧਰ ਤੇ ਹਾਈਵੇ, ਨੈਸ਼ਨਲ ਹਾਈਵੇ ਜਿਹੜਾ ਜਾਮ ਕਰਕੇ, ਸੋ ਸੰਤ ਸਮਾਜ ਨੂੰ ਵੀ ਸੱਦਾਂਗੇ ਅਤੇ ਸਮੁੱਚੇ ਸਮਾਜ ਨੂੰ ਸੱਦਾਂਗੇ ਅਤੇ ਸਾਰਿਆਂ ਦੇ ਸਾਹਮਣੇ ਉਹ ਬੰਦੇ ਦੀਆਂ ਫੋਟੋਆਂ ਲਾਵਾਂਗੇ ਵੀ ਇਹ ਬੰਦੇ ਸਮਾਜ ਦੇ ਹੀ ਆ ਜਿਹੜੇ ਰੋਕਣ ਦੇ ਵਿੱਚ ਕੋਸ਼ਿਸ਼ ਕਰਦੇ ਆ। ਸੋ ਜੇਕਰ ਸਾਡੇ ਨਾਲ ਬਹਿ ਕੇ, ਸਰਪੰਚ ਸਾਹਿਬ ਨਾਲ ਬਹਿ ਕੇ, ਚਲੋ ਮੇਰੇ ਨਾਲ ਕੀ ਬਹਿਣਾ, ਪਿੰਡ ਦੇ ਮੁਖੀ ਜਿਹੜੇ ਹੁੰਦੇ ਉਹਨਾਂ ਨਾਲ ਬਹਿ ਕੇ ਤੁਸੀਂ ਪਿਆਰ ਮੁਹੱਬਤ ਨਾਲ ਪਿੰਡ ਜੋੜੋ, ਸਾਰਿਆਂ ਨੂੰ ਗਲੇ ਲਾ ਕੇ ਕਹੋ ਵੀ ਲਓ ਜੀ ਸਰਪੰਚ ਸਾਹਿਬ ਆਹ ਜਗ੍ਹਾ ਤੁਹਾਨੂੰ ਦੇ ਦਿੱਤੀ ਆ, ਸਾਡੇ ਆਉਣ ਦੀ ਨੌਬਤ ਨਾ ਪਵੇ। ਇੱਥੇ ਆਉਣ ਦੀ ਨੌਬਤ ਸਾਡੀ ਗੁਰੂ ਰਵਿਦਾਸ ਤਾਂ ਹੀ ਪਈ ਆ ਵੀ ਇਹ ਕਾਰਜ ਜਿਹੜਾ ਨਹੀਂ ਚੱਲ ਪੈ ਰਿਹਾ। ਜੇਕਰ ਜਿੱਦਾਂ ਇਹਨਾਂ ਨੇ ਮਿਹਨਤ ਕੀਤੀ, ਸਾਰਿਆਂ ਕੋਲ ਜਗ੍ਹਾ ਲਈ, ਸਾਰਿਆਂ ਨੇ ਸਾਈਨ ਕੀਤੇ, ਤੁਸੀਂ ਰਲ ਮਿਲ ਕੇ ਕਰ ਦਿੰਦੇ, ਇਹ ਬਾਈਟ ਪਾਉਂਦੇ ਸਰਪੰਚ ਸਾਹਿਬ, ਲਓ ਜੀ ਸਾਡੇ ਪਿੰਡ ਦਾ ਏਕਾ ਦੇਖੋ ਕਿੰਨਾ, ਸਾਰਿਆਂ ਨੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੀ ਜਗ੍ਹਾ ਦੇ ਦਿੱਤੀ ਆ। ਇਹਨਾਂ ਦੀ ਵੀਡੀਓ ਪੂਰੇ ਵਰਲਡ 'ਚ ਜਾਣੀ ਸੀ, ਹੁਣ ਕੀ ਜਾਂਦੀ ਪਈ ਆ, ਜਿੱਦਾਂ ਅਸੀਂ ਬੋਲਦੇ ਪਏ ਆ ਵੀ ਇਸ ਪਿੰਡ 'ਚ ਏਕਾ ਨਹੀਂ ਹੈਗਾ, ਵੀ ਕੱਤੋਵਾਲ ਪਿੰਡ 'ਚ ਏਕਾ ਨਹੀਂ ਹੈਗਾ, ਆਪਸ ਵਿੱਚ ਭਾਈਚਾਰਾ। ਲੜਦਾ ਕੌਣ ਆ? ਉਹ ਵੀ ਆਪਣੇ ਬੰਦੇ ਜਿਹੜੇ ਰਵਿਦਾਸੀ ਆ। ਅਸੀਂ ਰਵਿਦਾਸੀਆਂ ਨੂੰ ਹਰ ਦੇ ਬੈਨਰ ਥੱਲੇ ਇਕੱਠੇ ਕਰਨ ਦੀ ਕੋਸ਼ਿਸ਼, ਹਮੇਸ਼ਾ ਹਰ ਸਮਾਜ ਨੂੰ ਕਿਹਾ, ਜਿੱਥੇ ਕਿਤੇ ਗੁਰੂ ਘਰ ਆ, ਸਾਰਿਆਂ ਨੂੰ ਕਿਹਾ ਵੀ ਜਿਹੜਾ ਤੁਸੀਂ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਲਿਖਦੇ ਆ ਨਾ, ਉੱਥੇ ਸ੍ਰੀ ਗੁਰੂ ਰਵਿਦਾਸ ਬੇਗਮਪੁਰਾ ਗੁਰੂ ਘਰ ਲਿਖੀਏ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜਿਹੜਾ ਸ਼ਬਦ ਸੀ ਬੇਗਮਪੁਰਾ, ਉਹ ਬੇਗਮਪੁਰਾ ਜਦੋਂ ਲਫ਼ਜ਼ ਲਿਖੇ ਜਾਣੇ ਆ ਗੁਰੂ ਘਰਾਂ ਦੇ ਉੱਪਰ, ਉਹ ਸਾਡੀ ਹੋਣੀ ਆ, ਸਾਡੇ ਅੰਡਰ ਹੋਣੇ ਆ। ਤੋਂ ਸ਼ੁਰੂਆਤ ਮੈਂ ਤਾਂ ਪਹਿਲਾਂ ਵੀ ਬਾਈਟ ਕੀਤੀ ਸੀ ਵੀ ਦੋ ਚਾਰ ਦਿਨ ਪਹਿਲਾਂ ਵੀ ਆਪਣੇ ਪਿੰਡ ਤਰਲਣ ਸਾਹਿਬ ਦੇ ਵਿੱਚ ਮੈਂ ਆਪਣਾ ਜਿੱਥੇ ਗੁਰਦੁਆਰਾ ਲਿਖਿਆ, ਉਹ ਗੁਰਦੁਆਰਾ ਖਤਮ ਕਰਕੇ ਉਹ ਲਫ਼ਜ਼ ਤੇ ਬੇਗਮਪੁਰਾ ਲਿਖੂੰਗਾ, ਸ੍ਰੀ ਗੁਰੂ ਰਵਿਦਾਸ ਬੇਗਮਪੁਰਾ ਗੁਰੂ ਘਰ। ਇਹਦੀ ਸ਼ੁਰੂਆਤ ਪੂਰੇ ਪੰਜਾਬ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਹਰ ਗੁਰੂ ਘਰਾਂ ਦੇ ਵਿੱਚ ਕਰਾਂਗੇ। ਅਤੇ ਜਿਹੜੀ ਤਸਵੀਰ ਵੀ ਆ ਬਾਬਾ ਜੀ, ਵੀ ਤਸਵੀਰ ਵੀ ਅਸੀਂ ਉਹ ਲਾਈ ਆ ਆਪਣੇ ਗੁਰੂ ਰਵਿਦਾਸ ਟੇਕਵਾ, ਪੰਜ ਹਜ਼ਾਰ ਤਸਵੀਰਾਂ ਜਿਹੜੀਆਂ ਆਪਣੇ ਪੂਰੇ ਪੰਜਾਬ 'ਚ ਵੰਡੀਆਂ ਆਪਣੀ ਸੰਸਥਾ ਦੇ ਮਾਧਿਅਮ ਰਾਹੀਂ, ਜਿਹਨਾਂ 'ਚ ਕੋਈ ਤਿਲਕ ਨਹੀਂ, ਕੋਈ ਮਾਲਾ ਨਹੀਂ, ਸਿੰਪਲ ਤਸਵੀਰ ਜਿਹੜੀ ਸ੍ਰੀ ਗੁਰੂ ਆਪਣੇ ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਐਕਸਪਰਟ ਸੰਤ ਰੰਜਨ ਦਾਸ ਮਹਾਰਾਜ ਨੇ ਉਹਨਾਂ ਨੇ ਸਰੂਪ ਪਾਸ ਕੀਤਾ।
ਹਾਂਜੀ,
ਇੱਕ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਜਿਹੜੇ ਪੰਜਾਬ ਪ੍ਰਧਾਨ ਸੰਤ ਕੁਲਵੰਤ ਰਾਮ ਜੀ, ਜਿਹੜੀ ਸਿੰਘਾਸਨ ਤੇ ਗੁਰੂ ਰਵਿਦਾਸ ਮਹਾਰਾਜ ਜੀ ਬੈਠੇ ਆ, ਇਹ ਦੋ ਸਰੂਪ ਜਿਹੜੇ ਆ ਡੇਰਿਆਂ 'ਚੋਂ ਪਾਸ ਹੋਏ ਆ, ਉਹੀ ਅਸੀਂ ਅੱਗੇ ਪੂਰੇ ਪੰਜਾਬ ਦੇ ਵਿੱਚ ਹਰ ਗੁਰੂ ਘਰਾਂ ਦੇ ਵਿੱਚ ਲੈ ਕੇ ਜਾਂਦੇ, ਜਿੱਥੇ ਵੀ ਅੰਮ੍ਰਿਤਬਾਣੀ ਦਾ ਪ੍ਰਕਾਸ਼ ਹੈ ਜਾਂ ਕਿਤੇ ਵੀ ਗੁਰੂ ਰਵਿਦਾਸ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਅਸੀਂ ਸਾਰਿਆਂ ਨੂੰ ਕਹੀਦਾ ਵੀ ਆਪਣਾ ਧਰਮ ਰਜਿਸਟਰ ਕਰਾਉਣਾ ਬਹੁਤ ਜ਼ਰੂਰੀ ਹੈ, ਮੰਨੋ ਜਿਹਨੂੰ ਮਰਜ਼ੀ, ਪਰ ਸਾਡਾ ਧਰਮ ਤਾਂ ਹੋਣਾ ਚਾਹੀਦਾ ਰਵਿਦਾਸੀ ਹੈ, ਸਾਡਾ ਧਰਮ ਹੀ ਹੈ ਨਹੀਂ।
ਉਹ ਲੋਕੀ ਕਹਿੰਦੇ ਯਾਰ ਜਿਹੜਾ ਸਰਦਾਰ ਨੇ ਪੱਗ ਬੰਨੀ ਆ, ਕਹਿੰਦੇ ਸਰਦਾਰ ਸਾਹਿਬ ਜਾਂਦਾ, ਜਿਹਨੇ ਟੋਪੀ ਪਾਈ ਆ ਕਹਿੰਦੇ ਮੁਸਲਮਾਨ ਜਾਂਦਾ, ਜਿਹਨੇ ਤਿਲਕ ਲਾਇਆ ਕਹਿੰਦੇ ਹਿੰਦੂ ਜਾਂਦਾ। ਤੇ ਸਾਡੇ ਬੰਦਿਆਂ ਦੀ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ, ਸਾਡੀ ਕੋਈ ਧਰਮ ਹੀ ਹੈ ਨਹੀਂ, ਸਾਡੇ ਕੋਈ ਪਛਾਣ ਹੀ ਹੈ ਨਹੀਂ। ਪਛਾਣ ਬਣਾਉਣ ਵਾਸਤੇ ਰਵਿਦਾਸੀਆ ਧਰਮ ਜਿਹੜਾ ਬਣਾ ਰਿਹਾ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਹਮੇਸ਼ਾ ਹੀ ਸਾਰਿਆਂ ਨੂੰ ਕਿਹਾ ਵੀ ਆਪਾਂ ਜਿਹੜੇ ਵੀ ਗੁਰੂ ਘਰ ਜਾਈਏ ਪਰ ਧਰਮ ਜਿਹੜਾ ਹੋਣਾ ਚਾਹੀਦਾ। ਸਰਕਾਰ ਦੇਖ ਲਓ, ਅਸੀਂ ਕਿੰਨੇ ਰਜਿਸਟਰੀਆਂ ਕੀਤੀਆਂ, ਫੈਕਸ ਕੀਤੀ, ਮੇਲਾਂ ਕੀਤੀਆਂ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ। ਪੰਜਾਬ ਸਰਕਾਰ ਨੇ ਕੀ ਕੀਤਾ? ਜਿਹੜੀ ਉਨਤਾਲੀ ਕਾਸਟਾਂ ਆ, ਅਸੀਂ ਧਰਮ ਰਜਿਸਟਰ ਕਰਾਉਣਾ ਸੀ ਤੇ ਉਹਨਾਂ ਨੇ ਉਨਤਾਲੀ ਕਾਸਟਾਂ ਦੇ ਵਿੱਚ ਜਿਹੜਾ ਰਵਿਦਾਸੀਆ ਅਸੀਂ ਧਰਮ ਬਣਾਉਣਾ ਸੀ, ਉਹਨੂੰ ਕਾਸਟ ਬਣਾਤਾ, ਉਹ ਜਾਤ ਬਣਾ ਦਿੱਤੀ। ਇਹਦਾ ਵਿਰੋਧ ਵੀ ਅਸੀਂ ਆਪਣੇ ਚੈਨਲ ਦੇ ਰਾਹੀਂ ਪੂਰੇ ਮੇਲ ਕੇ ਗਵਰਨਰ ਨੂੰ ਕੀਤੀ ਹੈ, ਰਾਸ਼ਟਰਪਤੀ ਕੀਤੀ ਆ ਵੀ ਤੁਸੀਂ ਤਾਂ ਅਸੀਂ ਤਾਂ ਧਰਮ ਬਣਾਉਣਾ ਚਾਹੁੰਦੇ ਸੀ। ਹਾਈ ਕੋਰਟ ਦੇ ਵਿੱਚ ਵੀ ਰਿਟ ਅਸੀਂ ਪਾਈ ਆ ਵੀ ਅਸੀਂ ਤਾਂ ਧਰਮ ਬਣਾਉਣਾ ਚਾਹੁੰਦੇ, ਤੁਸੀਂ ਕਾਸਟ ਦੇ ਵਿੱਚ ਲਿਆਂਦਾ ਵੀ ਸ਼ਬਦ ਹੋਣਾ ਚਾਹੀਦਾ। ਮੈਂ ਸਰਪੰਚ ਸਾਹਿਬ ਜੀ ਤੁਹਾਡੇ ਨਾਲ ਵਾਅਦਾ ਕਰਦਾ ਵੀ ਆਪਾਂ ਦੋ ਤਿੰਨ ਦਾ ਟਾਈਮ ਦਿੰਦੇ ਹਾਂ, ਜੇਕਰ ਤੁਹਾਡੇ ਨਾਲ ਪਿਆਰ ਮੁਹੱਬਤ ਦੇ ਨਾਲ ਪਿੰਡ ਦੇ ਬੰਦੇ ਬਹਿ ਗਏ ਤਾਂ ਅਸੀਂ ਬੋਲਾਂਗੇ ਵੀ ਪਿੰਡ ਦਾ ਏਕਾ ਦੇਖੋ ਕਿੰਨਾ, ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਨੇ ਸਮਰਪਿਤ ਹੋ ਗਏ, ਆਪਣੀ ਈਗੋ ਆਪਣੇ ਧੌਣ ਚ ਸਰੀਆ ਕੱਢ ਕੇ ਉਹ ਕਹਿੰਦੇ ਵੀ ਮਹਾਰਾਜ ਨੂੰ ਸਮਰਪਿਤ ਆ, ਤੁਹਾਡੀ ਮੇਰੇ ਨਾਲ ਹੀ ਬਣਦੀ ਹੋਊਗੀ, ਬਾਬਾ ਜੀ ਨਾਲ ਬਣਦੀ, ਕਿਸੇ ਨਾਲ ਸਰਪੰਚ ਨਾਲ ਨਹੀਂ ਬਣਦੀ, ਪੰਚਾਇਤ ਮੈਂਬਰ ਆ, ਪਰ ਯਾਰ ਇਹਨਾਂ ਦਾ ਕੀ ਲੈਣਾ ਦੇਣਾ? ਜਿੱਥੇ ਹਰ ਦਾ ਨਿਸ਼ਾਨ ਲੱਗ ਗਿਆ ਉੱਥੇ ਤਾਂ ਜਿਹੜੇ ਜਾਤ ਪਾਤ ਆ ਜਾਂ ਆਪਣੇ ਚ ਧੌਣ 'ਚ ਕਿੱਲਾ ਹੀ ਹੁੰਦਾ, ਫਿਰ ਉਹੀ ਸਿੱਧਾ ਹੀ ਹੁੰਦਾ ਨਾ, ਜਿਹੜਾ ਮੰਨਦਾ ਨਹੀਂ ਉਹਨੂੰ ਧੌਣ ਛਿਲ ਕੇ ਲਾਇਆ। ਇਹ ਕੱਢ ਕੇ ਅਸੀਂ ਇਹ ਦੇਖਿਆ ਵੀ ਅਸੀਂ ਜੇ ਜਗ੍ਹਾ ਦੇ ਵੀ ਦਿੱਤੀ, ਜੇਕਰ ਮੇਰੀ ਜਗ੍ਹਾ ਹੁੰਦੀ ਹੈ, ਜੇ ਮੇਰਾ ਕਬਜ਼ਾ ਹੁੰਦਾ, ਤੁਸੀਂ ਤੇ ਨਿਸ਼ਾਨ ਸਾਹਿਬ ਲਾਉਂਦੇ, ਮੈਂ ਸਾਰੀ ਛੱਡਣ ਨੂੰ ਤਿਆਰ ਸੀ। ਇਹ 'ਚ ਕਿੱਡੀ ਵੱਡੀ ਗੱਲ ਹੈ, ਅਸੀਂ ਦੇਣੀ ਕਿਹਨੂੰ ਆ? ਆਪਣੇ ਬਾਪ ਨੂੰ ਦੇਣੀ ਹੈ ਜਿਹਨੇ ਸਾਡੀ ਪਛਾਣ ਬਣਾਈ ਹੈ। ਕਹਿੰਨੇ ਕਿਹਾ ਕਹਿ ਰਵਿਦਾਸ ਖਲਾਚ ਮਾਰਾ ਆਪਣੀ ਬਾਣੀ 'ਚ ਕਿਹਾ, ਅਸੀਂ ਉਹਨਾਂ ਨੂੰ ਸਮਰਪਿਤ, ਉਹਨਾਂ ਨੂੰ ਜਗ੍ਹਾ ਦੇਣ ਨੂੰ ਤਿਆਰ ਨਹੀਂ, ਤੇ ਫਿਰ ਤੁਸੀਂ ਰਵਿਦਾਸੀਆ ਕਹਿਣ ਦੇ ਲਾਇਕ ਨਹੀਂ ਹੈਗੇ। ਇਸ ਕਰਕੇ ਉਹਦਾ ਵਿਰੋਧ ਅਸੀਂ ਗੁਰੂ ਦਾ ਟਾਈਗਰ ਕਰਦੇ ਹਾਂ। ਤੇ ਸਰਪੰਚ ਸਾਹਿਬ ਤੁਹਾਡੀ, ਸਾਡੀ ਪੰਚਾਇਤ ਮੈਂਬਰ ਦਾ, ਤੁਹਾਡਾ ਪਿੰਡ ਦੇ ਨਗਰ ਦਾ ਵਾਸੀਆਂ ਸਾਰਾ ਹੀ ਇੱਥੇ ਜਿਹੜਾ ਨੀਂਹ ਪੱਥਰ ਬਾਬਾ ਜੀ ਕੋਲ ਰਖਾਇਆ, ਸਰਪੰਚ ਸਾਹਿਬ ਨੇ ਰੱਖਿਆ, ਸਾਡੀ ਗੁਰੂ ਰਵਿਦਾਸ ਟਾਈਗਰ ਫੋਰਸ ਨੇ ਰੱਖਿਆ। ਅਸੀਂ ਤੁਹਾਡੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਕੰਮ ਚਾਲੂ ਰੱਖਣਾ ਤੁਸੀਂ, ਤੁਹਾਨੂੰ ਰਾਤ ਬਸੇਰੇ ਜਦੋਂ ਕਿਤੇ ਕੋਈ ਧੋਖੇ ਤੋਂ ਜਾਂ ਕੋਈ ਰੋਕਦਾ ਤੁਸੀਂ ਤੁਰੰਤ ਫੋਨ ਕਰਨਾ। ਅਸੀਂ ਜਾਣੀ ਹੈ ਸਾਡਾ ਕੰਮ ਜਾਣੇ ਸੰਸਥਾ ਦਾ, ਅਸੀਂ ਪ੍ਰਸ਼ਾਸਨ ਨੂੰ ਦੱਸਤਾ ਵੀ ਇਹ ਕੰਮ ਜਿਹੜਾ ਹੁਣ ਰੁਕਣਾ ਨਹੀਂ, ਇਹ ਗੁਰੂ ਘਰ ਦਾ ਲੈਂਟਰ ਪੈ ਕੇ ਛੱਡਾਂਗੇ ਜਿੰਨੀ ਛੇਤੀ ਹੋਵੇ। ਇਸ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਤੁਸੀਂ ਸਾਰੇ ਪਿੰਡ ਦੇ ਇੱਥੇ ਗੁਰਪੁਰਬ ਮਨਾਉਣਾ ਫਰਵਰੀ ਵਿੱਚ। ਇਹ ਤਾਂ ਨਾ ਵਾਅਦਾ ਕਰਕੇ ਜਾਂਦੇ ਸਾਰਿਆਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਇੱਕ ਇੱਕ ਲਾਸਟ ਸਵਾਲ ਵੀ, ਤੁਸੀਂ ਅਹ, ਪਿੰਡ ਦੇ ਵਿੱਚ ਜਿੱਦਾਂ ਥੋੜੇ ਘਰ ਨੇ ਐਸੀ ਬਰਾਦਰੀ ਦੇ ਤੇ ਬਾਕੀ ਜਿਹੜੇ ਫਾਈਨੈਂਸ਼ਲੀ ਵੀ ਜਿਹੜੇ ਲੋਕ ਵੀਕ ਨੇ, ਮੈਂ ਪਹਿਲੇ ਤੁਸੀਂ ਗੱਲ ਕਰਦੇ ਸੀ ਇਹ ਜਿਹੜਾ ਗੁਰੂ ਘਰ ਦਾ ਨੀਂਹ ਪੱਥਰ ਰੱਖਿਆ ਗਿਆ, ਇਹਦੇ ਲਈ ਤੁਸੀਂ ਗੱਲ ਕਰਦੇ ਸੀ ਵੀ ਕੋਈ ਸਮਾਨ ਵਗੈਰਾ ਦਿੱਤਾ ਜਾਏਗਾ, ਉਹਦੇ ਬਾਰੇ ਸੰਗਤ ਨੂੰ ਜਾਣਕਾਰੀ ਦੇ ਦਿਓ।
ਉਹਦੇ ਬਾਰੇ ਅਸੀਂ ਸਰਪੰਚ ਸਾਹਿਬ ਨਾਲ ਇਹੀ ਸਲਾਹ ਕੀਤੀ ਸੀ, ਸਾਡੇ ਇੱਥੇ ਬਜ਼ੁਰਗ ਸਾਹਿਬ ਕਿਹਾ ਸੀ ਵੀ ਸਾਡੇ ਕੋਲ ਹਲੇ ਜਾਂ ਇੱਟਾਂ ਜਾਂ ਹੋਰ ਸਮਾਨ ਨਹੀਂ ਹੈਗਾ। ਸੋ ਮੈਂ ਆਪਣੀ ਜਿਹੜੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਟੀਮ ਜਿਹੜੀ ਇੱਥੇ ਲੋਕਲ ਆ, ਉਹਨਾਂ ਨੂੰ ਕਿਹਾ ਵੀ ਤੁਸੀਂ ਪੰਜ ਹਜ਼ਾਰ ਇੱਟ ਤੇ ਦੋ ਟਰਾਲੀਆਂ ਰੇਤਾ ਦੀਆਂ ਤੇ ਜਿਹੜੇ ਤੀਹ ਬੋਰੇ ਸੀਮੈਂਟ ਦੇ ਦੋ, ਤਾਂ ਜੋ ਆਪਣਾ ਬੇਸ ਤਾਂ ਸ਼ੁਰੂ ਹੋ ਜਾਵੇ। ਤਾਂ ਕਿਸੇ ਬੰਦੇ ਨੂੰ ਕਵਾਂਗੇ ਵੀ ਇੱਥੇ ਮਿੱਟੀ ਜਿਹੜੀ ਆ ਸਿੱਟੀ ਜਾਵੇ। ਜਿੱਥੇ ਐਮਐਲਏ ਸਾਡੇ ਇੱਥੇ ਦੇ ਹਲਕੇ ਦੇ ਹੈਗੇ ਆ, ਉਹਨਾਂ ਨੂੰ ਵੀ ਕਵਾਂਗੇ। ਅਸੀਂ ਤਾਂ ਤਿਆਰੀ ਬੇਸ ਸ਼ੁਰੂ ਕਰਾਤਾ, ਉੱਪਰਲਾ ਸਾਰਾ ਕਾਰਜ ਜਿਹੜਾ ਚਾਹੇ ਉਹਨਾਂ ਨੂੰ ਟਿੱਪਰ ਦਾ ਕਹੀਏ, ਚਾਹੇ ਬਜਰੀ ਦਾ ਕਹੀਏ, ਚਾਹੇ ਸਰੀਏ ਦਾ ਕਹੀਏ, ਉਹਨਾਂ ਕੋਲ ਵੀ ਸੇਵਾ ਲਵਾਂਗੇ। ਹੋਰ ਵੀ ਸਾਡੇ ਜਿਹੜੇ ਇੱਥੇ ਦੇ ਮੰਤਰੀ ਸਾਹਿਬ ਹਨ, ਉਹਨਾਂ ਨੂੰ ਵੀ ਕਵਾਂਗੇ। ਸੋ ਅਸੀਂ ਲੱਕੀ ਜੀ ਰੂੜੀ ਲਾਵਾਂਗੇ, ਜਿਹੜੇ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੇ ਵਿੱਚ ਹੈਗੇ ਆ, ਇਹਨਾਂ ਨੂੰ ਵੀ ਭਰਾਵਾਂ ਨੂੰ ਕਹਾਂਗੇ, ਸਾਰਾ ਮਿਲ ਜੁਲ ਕੇ ਸਹਿਯੋਗ ਲੈ ਕੇ ਇੱਥੇ ਗੁਰੂ ਘਰ ਜਿਹੜਾ ਜਲਦੀ ਤਿਆਰ ਕਰ ਦਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਹਨ ਗੁਰੂ ਰਵਿਦਾਸ ਟਾਈਗਰ ਫੋਰਸ ਅ, ਪੰਜਾਬ ਪ੍ਰਧਾਨ ਜੱਸੀ ਤਲਨ ਜੀ, ਤੇ ਗੁਰੂ ਰਵਿਦਾਸ ਜੀ ਦੇ ਨਾਮ ਦੇ ਜੈਕਾਰੇ ਹਮੇਸ਼ਾ ਲੱਗਦੇ ਰਹਿਣਗੇ ਤੇ ਹਰ ਦੇ ਨਿਸ਼ਾਨ ਹਮੇਸ਼ਾ ਝੂਲਦੇ ਰਹਿਣਗੇ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ। ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ। ਜੈ ਭੀਮ, ਜੈ ਭੀਮ, ਜੈ ਗੁਰਦੇਵ, ਧੰਨ ਗੁਰਦੇਵ।
ਕਰ ਦੋ ਭਾਜੀ।
ਬਾਕੀ।